ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਨਵਾਂ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਵਿੱਚੋਂ, ਆਪਣੇ ਕੰਮਕਾਰ ਵਾਲੀ ਥਾਂ ਤੋਂ ਇਹ ਦੋ ਚੀਜ਼ਾਂ ਬਾਹਰ ਸੁੱਟ ਦਿਓ। ਇਹ ਦੋ ਚੀਜ਼ਾਂ ਨੂੰ ਆਪਣੇ ਆਪ ਤੋਂ ਦੂਰ ਕਰ ਦਿਓ, ਕਿਉਂਕਿ ਇਹ ਦੋ ਚੀਜ਼ਾਂ ਸਾਡੇ ਘਰ ਦੇ ਦੁੱਖ, ਰੋਗ, ਕਲੇਸ਼ ਦੀ ਜੜ੍ਹ ਆ। ਇਹੀ ਦੋ ਚੀਜ਼ਾਂ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ, ਦਲਿੱਦਰਤਾ ਨੂੰ ਲੈ ਕੇ ਆਉਂਦੀਆਂ ਨੇ, ਬਿਮਾਰੀਆਂ ਨੂੰ ਲੈ ਕੇ ਆਉਂਦੀਆਂ ਨੇ। ਇਹ ਦੋ ਚੀਜ਼ਾਂ ਕਿਹੜੀਆਂ ਨੇ, ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਤੁਸੀਂ ਇਹ ਵੀਡੀਓ ਨੂੰ ਸੁਣਨਾ ਸ਼ੁਰੂ ਕਰ ਦਿੱਤਾ ਹੈ ਤਾਂ ਇਹਨੂੰ ਪੂਰਾ ਸੁਣਿਓ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ, ਕਾਮਯਾਬ ਰਹਿਣਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਇਸ ਨਵੇਂ ਵਰ੍ਹੇ ਨੂੰ ਸਭ ਤੋਂ ਸੋਹਣਾ ਸਾਲ ਬਣਾਉਣਾ ਚਾਹੁੰਦੇ ਹੋ, ਇਸ ਸਾਲ ਵਿੱਚ ਤੰਦਰੁਸਤੀ, ਤਰੱਕੀ ਹਾਸਲ ਕਰਨਾ ਚਾਹੁੰਦੇ ਹੋ, ਤਾਂ ਫਿਰ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਹਰ ਦਿਨ ਸਾਡੇ ਕੰਮ ਆਉਣ ਵਾਲੀ ਆ, ਹਰ ਥਾਂ ਤੇ ਕੰਮ ਆਉਣ ਵਾਲੀ ਆ। ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਹ ਦੋ ਚੀਜ਼ਾਂ ਇੰਨਾ ਜ਼ਿਆਦਾ ਖਤਰਨਾਕ ਆ ਕਿ ਜਿੱਥੇ ਜਿੱਥੇ ਵੀ ਅਸੀਂ ਇਹਨਾਂ ਨੂੰ ਨਾਲ ਲੈ ਕੇ ਗਏ, ਉੱਥੇ ਉੱਥੇ ਹੀ ਸਾਡੀ ਜ਼ਿੰਦਗੀ ਦੀਆਂ, ਸਾਡੇ ਕੰਮਾਂ ਕਾਰਾਂ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ। ਸਾਡੇ ਕੰਮਾਂ ਕਾਰਾਂ ਦੇ ਵਿੱਚ ਵਿਗਾੜ ਪੈਣੇ ਸ਼ੁਰੂ ਹੋ ਜਾਂਦੇ ਆ, ਸਾਡੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਪੈਂਦੀਆਂ ਨੇ, ਪਰ ਸਾਨੂੰ ਪਤਾ ਹੀ ਨਹੀਂ ਆ ਕਿ ਅਸੀਂ ਜਾਣੇ ਅਣਜਾਣੇ ਦੇ ਵਿੱਚ ਹਰ ਵੇਲੇ ਇਹਨਾਂ ਨੂੰ ਚੁੱਕੀ ਆਪਣੇ ਨਾਲ ਨਾਲ ਹੀ ਫਿਰਦੇ ਆ, ਕਿਉਂਕਿ ਇਹਨਾਂ ਤੋਂ ਜਾਣੂ ਨਹੀਂ ਆ ਕਿ ਇਹਨਾਂ ਦੇ ਕੀ ਨੁਕਸਾਨ ਨੇ, ਇਹ ਕਿੰਜ ਸਾਨੂੰ ਪਿੱਛੇ ਵੱਲ ਖਿੱਚ ਰਹੀਆਂ ਨੇ, ਕਿੰਜ ਸਾਡੀ ਜ਼ਿੰਦਗੀ ਨੂੰ ਦੁੱਖ, ਦਲਿੱਦਰ, ਰੋਗ ਦੇ ਨਾਲ ਭਰ ਰਹੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਹਨਾਂ ਦੋਹਾਂ ਚੀਜ਼ਾਂ ਬਾਰੇ, ਫਿਰ ਇਹਨਾਂ ਦੇ ਨੁਕਸਾਨ ਅਤੇ ਇਹਨਾਂ ਤੋਂ ਬਚਣ ਦੇ ਨੁਕਤਿਆਂ ਬਾਰੇ ਗੱਲ ਕਰਾਂਗੇ। ਤਾਂ ਇਹ ਦੋ ਚੀਜ਼ਾਂ ਕਿਹੜੀਆਂ ਨੇ? ਸਾਡੇ ਮਨ ਦੀ ਚਿੰਤਾ, ਸਟ੍ਰੈਸ ਅਤੇ ਸਾਡੇ ਮਨ ਦੀ ਈਰਖਾ। ਇਹ ਦੋਵੇਂ ਚੀਜ਼ਾਂ ਸਾਨੂੰ ਅੰਦਰੋਂ ਅੰਦਰੀ ਕਮਜ਼ੋਰ ਕਰ ਦਿੰਦੀਆਂ ਨੇ, ਸਾਡੇ ਅੰਦਰ ਦਾ ਕਾਲਾਪਨ ਵਧਾ ਦਿੰਦੀਆਂ ਨੇ, ਸਾਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਜਾਂਦੇ ਨੇ ਇਹਨਾਂ ਕਰਕੇ। ਸਿਆਣੇ ਕਹਿੰਦੇ ਚਿੰਤਾ ਚਿਖਾ ਦੇ ਸਮਾਨ ਆ, ਤੇ ਇਹ ਗੱਲ ਬਿਲਕੁਲ ਸੱਚ ਆ। ਇਹ ਚਿੰਤਾ ਬੰਦੇ ਨੂੰ ਅੰਦਰੋਂ ਅੰਦਰੀ ਵੱਢ ਵੱਢ ਖਾਂਦੀ ਰਹਿੰਦੀ ਆ। ਚਿੰਤਾਗ੍ਰਸਤ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਖੁਸ਼ੀਆਂ, ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਸੁੱਖ ਦਾ ਵੀ ਆਨੰਦ ਨਹੀਂ ਮਾਣ ਪਾਉਂਦਾ। ਉਹ ਹਰ ਵੇਲੇ ਚਿੰਤਾ ਦੇ ਵਿੱਚ ਡੁੱਬਿਆ ਰਹਿੰਦਾ ਹੈ। ਇਸ ਕਰਕੇ ਜਿੰਨਾ ਹੋ ਸਕੇ ਇਹ ਚਿੰਤਾ ਤੋਂ ਦੂਰ ਰਹਿਣਾ ਹੈ। ਪਰ ਚਿੰਤਾ ਕਰਨੀ ਸਾਡਾ ਸੁਭਾਅ ਬਣ ਗਿਆ। ਸਾਨੂੰ ਤਾਂ ਲੱਗਦਾ ਵੀ ਜੇ ਅਸੀਂ ਕਿਸੇ ਗੱਲ ਦੀ ਚਿੰਤਾ ਨਾ ਕੀਤੀ, ਇਹ ਕੰਮ ਸਿਰੇ ਹੀ ਨਹੀਂ ਲੱਗਣਾ। ਹਰ ਵੇਲੇ ਚਿੰਤਾ ਦੇ ਵਿੱਚ, ਨਿੱਕੀ ਨਿੱਕੀ ਗੱਲ ਤੋਂ ਚਿੰਤਾ। ਪਰ ਇਹ ਚਿੰਤਾ ਬੰਦੇ ਨੂੰ ਅੰਦਰੋਂ ਅੰਦਰ ਹੀ ਖਾ ਜਾਂਦੀ ਆ। ਇਹ ਚਿੰਤਾ ਸਾਡੇ ਤਨ ਅਤੇ ਮਨ ਨੂੰ ਕਮਜ਼ੋਰ ਕਰਦੀ ਆ। ਉਸੇ ਹੀ ਤਰ੍ਹਾਂ ਈਰਖਾ ਵੀ ਸਾਡੇ ਤਨ ਅਤੇ ਮਨ ਨੂੰ ਕਮਜ਼ੋਰ ਕਰਦੀ ਆ। ਈਰਖਾ ਵਸ ਪਿਆ ਇਨਸਾਨ ਵੀ ਆਪਣੇ ਕੰਮਾਂ ਕਾਰਾਂ ਵੱਲ ਧਿਆਨ ਨਹੀਂ ਦੇ ਪਾਉਂਦਾ, ਕਿਉਂਕਿ ਉਹਦਾ ਧਿਆਨ ਤਾਂ ਹਰ ਵੇਲੇ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਲੱਗਾ ਰਹਿੰਦਾ ਕਿ ਉਹ ਕਿੱਥੇ ਜਾ ਰਹੇ, ਕਿੱਥੋਂ ਆ ਰਹੇ, ਕੀ ਖਾਂਦੇ ਆ, ਕੀ ਪੀਂਦੇ ਆ, ਕੀ ਕੰਮ ਕਰਦੇ ਆ। ਤੇ ਨਤੀਜਾ ਕੀ ਨਿਕਲਦਾ ਹੈ? ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਵੱਧਦੀਆਂ ਜਾਂਦੀਆਂ ਨੇ, ਪਤਾ ਹੀ ਨਹੀਂ ਲੱਗਦਾ। ਇਸ ਕਰਕੇ ਇਹ ਈਰਖਾ, ਇਹ ਚਿੰਤਾ, ਸਟ੍ਰੈਸ ਤੋਂ ਦੂਰ ਰਹਿਣਾ ਹੈ। ਜਿੰਨਾ ਦੂਰ ਰਵਾਂਗੇ, ਉਨਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਜਾਵਾਂਗੇ। ਜਿੰਨਾ ਹੀ ਇਹ ਚਿੰਤਾ ਤੋਂ, ਈਰਖਾ ਤੋਂ ਦੂਰ ਰਵਾਂਗੇ, ਉਨਾ ਹੀ ਅਸੀਂ ਆਪਣੀ ਜ਼ਿੰਦਗੀ ਵਿੱਚ ਤੰਦਰੁਸਤ ਰਵਾਂਗੇ, ਤਰੱਕੀ ਕਰਾਂਗੇ। ਪਰ ਕੁਝ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਖੁਦ ਚਿੰਤਾ ਨਹੀਂ ਕਰਦੇ, ਕੀ ਕਰੀਏ, ਆਪਣੇ ਆਪ ਹੀ ਚਿੰਤਾ ਮਨ ਤੇ ਆ ਜਾਂਦੀ ਆ ਜਾਂ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਆ ਜਾਂਦੀ ਆ। ਤਾਂ ਜੇਕਰ ਤੁਸੀਂ ਇਹ ਚਿੰਤਾ ਈਰਖਾ ਤੋਂ ਮੁਕਤ ਹੋਣਾ ਚਾਹੁੰਦੇ ਹੋ ਨਾ, ਇਹਦੇ ਲਈ ਆਪਾਂ ਤੁਹਾਨੂੰ ਦੋ ਚਾਰ ਨੁਕਤੇ ਦੱਸਦੇ ਹਾਂ। ਸਭ ਤੋਂ ਪਹਿਲਾਂ, ਜੇ ਤੁਹਾਡੇ ਮਨ ਦੇ ਵਿੱਚ ਵੀ ਗੱਲ-ਗੱਲ ਦੇ ਉੱਤੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਚਿੰਤਾ ਆ ਜਾਂਦੀ ਆ, ਤੁਹਾਨੂੰ ਕਿਸੇ ਵੀ ਗੱਲ ਦਾ ਸਟ੍ਰੈਸ ਰਹਿੰਦਾ ਹੈ, ਤਾਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਪਿੱਛੇ ਝਾਤ ਮਾਰੋ ਕਿ ਕਿਹੜਾ ਕੰਮ ਤੁਹਾਡੇ ਸੋਚਣ ਦੇ ਮੁਤਾਬਕ ਜਾਂ ਤੁਹਾਡੀ ਚਿੰਤਾ ਕਰਨ ਦੇ ਨਾਲ ਠੀਕ ਹੋਇਆ ਹੋਵੇ। ਚਿੰਤਾ ਕਰਕੇ ਕੁਝ ਵੀ ਠੀਕ ਨਹੀਂ ਹੁੰਦਾ। ਚਿੰਤਾ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਵੱਧਦੀਆਂ ਨੇ। ਪਰ ਜੇਕਰ ਅਸੀਂ ਚਿੰਤਾ ਦੀ ਜਗ੍ਹਾ ਤੇ ਚਿੰਤਨ ਕਰੀਏ, ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰੀਏ, ਪਰਮਾਤਮਾ ਤੋਂ ਹੀ ਆਪਣੀਆਂ ਚਿੰਤਾਵਾਂ ਮੁਸ਼ਕਲਾਂ ਦੇ ਹੱਲ ਮੰਗੀਏ, ਤਾਂ ਸਾਡੀਆਂ ਉਹ ਚਿੰਤਾ ਪਰੇਸ਼ਾਨੀਆਂ ਦੇ ਹੱਲ ਹੋ ਜਾਣਗੇ। ਪਰ ਹਰ ਵੇਲੇ ਚਿੰਤਾਗ੍ਰਸਤ ਰਹਿਣਾ ਇਹ ਮਾੜੀ ਆਦਤ ਆ। ਸਾਡੀ ਜ਼ਿੰਦਗੀ ਦੇ ਵਿੱਚ ਜੋ ਹੋ ਰਿਹਾ ਹੈ ਪਰਮਾਤਮਾ ਦੀ ਮਰਜ਼ੀ ਦੇ ਨਾਲ ਹੋ ਰਿਹਾ ਹੈ। ਜਿੰਨੀ ਛੇਤੀ ਇਸ ਗੱਲ ਨੂੰ ਸਮਝਾਂਗੇ, ਉਨੀ ਛੇਤੀ ਸੌਖੇ ਹੋਵਾਂਗੇ। ਸਾਡਾ ਕੰਮ ਆ ਕਰਮ ਕਰਨਾ, ਫਲ ਉਹ ਪਰਮਪਿਤਾ ਪਰਮਾਤਮਾ ਨੇ ਦੇਣਾ ਹੈ। ਕਿੰਨਾ ਦੇਣਾ ਹੈ, ਕਦੋਂ ਦੇਣਾ ਹੈ, ਇਹ ਸਭ ਕੁਝ ਉਹਦੇ ਹੱਥ ਵੱਸ ਆ। ਬਸ ਅਸੀਂ ਕਰਮ ਕਰਦੇ ਜਾਣਾ ਹੈ, ਰੁਕਣਾ ਨਹੀਂ ਆ, ਨਾ ਹੀ ਕਿਸੇ ਗੱਲ ਦੀ ਚਿੰਤਾ ਕਰਨੀ ਆ, ਕਿਉਂਕਿ ਅੱਜ ਤੱਕ ਸਾਡੀ ਚਿੰਤਾ ਕਰਕੇ ਕੁਝ ਵੀ ਠੀਕ ਨਹੀਂ ਹੋਇਆ, ਫਿਰ ਅੱਗੇ ਕਿਵੇਂ ਹੋ ਸਕਦਾ? ਜੇ ਇਸੇ ਗੱਲ ਨੂੰ ਹੀ ਸਮਝ ਲਈਏ ਤਾਂ ਸਾਡੀ ਚਿੰਤਾ ਦੂਰ ਹੋ ਸਕਦੀ ਆ। ਬਾਕੀ ਪਰਮਾਤਮਾ ਤੇ ਭਰੋਸਾ ਰੱਖੋ, ਪਰਮਾਤਮਾ ਦਾ ਨਾਮ ਜਪੋ, ਆਪਣੇ ਮਨ ਦੇ ਵਿੱਚ ਗੁਰੂ ਦਾ ਗਿਆਨ ਅਤੇ ਧਿਆਨ ਭਰੋ। ਜੇ ਤੁਸੀਂ ਗੁਰੂ ਦੇ ਗਿਆਨ ਅਤੇ ਧਿਆਨ ਦੇ ਨਾਲ ਜੁੜੇ ਹੋ ਤਾਂ ਇਹ ਚਿੰਤਾ, ਈਰਖਾ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਵਿਸ਼ੇ ਵਿਕਾਰ ਤੁਹਾਡੇ ਨੇੜੇ ਤੇੜੇ ਨਹੀਂ ਭਟਕਦਾ। ਪਰ ਜੇ ਤੁਸੀਂ ਗੁਰੂ ਦੇ ਗਿਆਨ ਅਤੇ ਧਿਆਨ ਤੋਂ ਦੂਰ ਹੋ ਤਾਂ ਅੱਜ ਹੀ ਗੁਰੂ ਦਾ ਗਿਆਨ ਧਿਆਨ ਪ੍ਰਾਪਤ ਕਰੋ। ਗੁਰੂ ਦਾ ਗਿਆਨ ਕੀ ਆ? ਗੁਰਬਾਣੀ। ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਗਿਆਨ ਹੀ ਤਾਂ ਦਿੱਤਾ ਹੈ, ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਹੈ। ਜਿੰਨਾ ਹੀ ਅਸੀਂ ਗੁਰੂ ਦਾ ਗਿਆਨ ਹਾਸਲ ਕਰਦੇ ਹਾਂ, ਧਿਆਨ ਲਾਉਂਦੇ ਹਾਂ, ਉਨਾ ਹੀ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ। ਸਾਨੂੰ ਚੰਗੇ ਮਾੜੇ ਦਾ ਗਿਆਨ ਆਉਂਦਾ ਹੈ, ਸਾਨੂੰ ਪਤਾ ਲੱਗਦਾ ਹੈ ਕਿ ਕੀ ਠੀਕ ਹੈ, ਕੀ ਗਲਤ ਹੈ। ਅਸੀਂ ਸਹੀ ਫੈਸਲੇ ਕਰਨ ਦੇ ਯੋਗ ਬਣਦੇ ਹਾਂ, ਗੁਰੂ ਦੀ ਮੱਤ ਸਾਨੂੰ ਮਿਲਦੀ ਆ। ਤਾਂ ਸਵੇਰੇ ਉੱਠਦਿਆਂ ਸਾਰ ਗੁਰਬਾਣੀ ਦਾ ਪਾਠ ਵੀ ਕਰਨਾ ਹੈ, ਸਿਮਰਨ ਵੀ ਕਰਨਾ ਹੈ। ਜਿਸ ਦਿਨ ਤੋਂ ਸਿਮਰਨ ਕਰਨਾ ਸ਼ੁਰੂ ਕਰੋਗੇ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰੋਗੇ, ਬਦਲਾਵ ਤੁਹਾਨੂੰ ਆਪਣੇ ਆਪ ਦਿਸ ਜਾਣੇ ਆ। ਇਹ ਚਿੰਤਾਵਾਂ, ਪਰੇਸ਼ਾਨੀਆਂ ਆਪਣੇ ਆਪ ਤੁਹਾਡਾ ਰਾਹ ਛੱਡ ਦੇਣਗੇ। ਜੇ ਤੁਹਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਆ ਰਹੀ ਆ ਤਾਂ ਆਪਣੇ ਮਨ ਦੇ ਵਿੱਚੋਂ ਉਹਦੇ ਪ੍ਰਤੀ ਈਰਖਾ ਕੱਢਣ ਦੇ ਲਈ ਇਹ ਸੋਚੋ ਕਿ ਉਸ ਬੰਦੇ ਨੂੰ ਜੋ ਵੀ ਮਿਲਿਆ ਹੈ, ਉਹਦੀ ਕਿਸਮਤ ਦਾ, ਉਹਦੀ ਮਿਹਨਤ ਦਾ ਫਲ ਹੀ ਉਹਨੂੰ ਮਿਲਿਆ ਹੈ ਅਤੇ ਦੇਣ ਵਾਲਾ ਹੈ ਪਰਮਪਿਤਾ ਪਰਮਾਤਮਾ। ਸਾਨੂੰ ਸਭ ਨੂੰ ਜੋ ਮਿਲ ਰਿਹਾ ਹੈ ਪਰਮਪਿਤਾ ਪਰਮਾਤਮਾ ਜੀ ਦੇ ਰਹੇ ਆ ਨਾ। ਅਤੇ ਦਿੰਦੇ ਕਿਵੇਂ ਆ? ਸਾਡੇ ਕਰਮਾਂ ਦੇ ਆਧਾਰ ਤੇ, ਸਾਡੀ ਮਿਹਨਤ ਦੇ ਆਧਾਰ ਤੇ। ਜੇ ਅਸੀਂ ਵੀ ਸੱਚੀ ਸੁੱਚੀ ਨੀਅਤ ਦੇ ਨਾਲ ਮਿਹਨਤ ਕੀਤੀ ਹੋਵੇਗੀ, ਇਮਾਨਦਾਰੀ ਦੇ ਨਾਲ ਮਿਹਨਤ ਕੀਤੀ ਹੋਵੇਗੀ, ਤਾਂ ਸਾਨੂੰ ਵੀ ਸਾਡੀ ਕੀਤੀ ਹੋਈ ਮਿਹਨਤ ਦਾ ਫਲ ਜ਼ਰੂਰ ਮਿਲੇਗਾ। ਸੱਚੀਆਂ ਨੀਤਾਂ ਨੂੰ ਮੁਰਾਦਾਂ ਜ਼ਰੂਰ ਮਿਲਦੀਆਂ ਨੇ। ਜੇਕਰ ਅਸੀਂ ਸੱਚੇ ਮਨ ਦੇ ਨਾਲ, ਇਮਾਨਦਾਰੀ ਦੇ ਨਾਲ ਮਿਹਨਤ ਕੀਤੀ ਆ ਤਾਂ ਯਕੀਨ ਕਰਕੇ ਜਾਣਿਓ, ਸਾਡੀ ਕੀਤੀ ਹੋਈ ਮਿਹਨਤ ਨੂੰ ਇੱਕ ਨਾ ਇੱਕ ਦਿਨ ਰੰਗ ਭਾਗ ਜ਼ਰੂਰ ਲੱਗਣਗੇ। ਇਹ ਗੁਰੂ ਸਾਹਿਬ ਜੀ ਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ, ਤੁਸੀਂ ਵੀ ਇਸ ਗੱਲ ਦਾ ਭਰੋਸਾ ਰੱਖੋ। ਕਿਸੇ ਦੀਆਂ ਲੱਤਾਂ ਖਿੱਚਣ ਦੇ ਨਾਲੋਂ ਆਪਣੇ ਆਪ ਵੱਲ ਧਿਆਨ ਦਿਓ। ਕਿਸੇ ਦੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ, ਉਹ ਆਪਣਾ ਕੰਮ ਕਿਸ ਤਰ੍ਹਾਂ ਕਰ ਰਿਹਾ ਹੈ, ਉਹਦੇ ਨਾਲ ਸਾਨੂੰ ਫਰਕ ਨਹੀਂ ਪੈਣਾ ਚਾਹੀਦਾ। ਅਸੀਂ ਆਪਣੇ ਆਪ ਵਿੱਚ ਸੁਧਾਰ ਕਰੀਏ, ਆਪਣੇ ਕੰਮਾਂ ਦੇ ਵਿੱਚ ਸੁਧਾਰ ਕਰੀਏ। ਸਿਆਣੇ ਕਹਿੰਦੇ ਜੇ ਕਿਸੇ ਦੀ ਖਿੱਚੀ ਹੋਈ ਲੀਕ ਨੂੰ ਛੋਟਾ ਕਰਨਾ ਹੈ ਨਾ, ਉਹਨੂੰ ਮਿਟਾਉਣ ਦੀ ਲੋੜ ਨਹੀਂ ਆ, ਉਹਦੇ ਸਾਹਮਣੇ ਆਪਣੀ ਵੱਡੀ ਲਕੀਰ ਖਿੱਚ ਦਿਓ। ਭਾਵ ਕਿ ਜੇਕਰ ਤੁਸੀਂ ਕਿਸੇ ਦੀ ਕਾਮਯਾਬੀ, ਤਰੱਕੀ ਨੂੰ ਦੇਖ ਕੇ ਸੜ ਰਹੇ ਹੋ ਤਾਂ ਸੜਨ ਦੀ ਬਜਾਏ ਤੁਸੀਂ ਉਹਦੇ ਨਾਲੋਂ ਜ਼ਿਆਦਾ ਮਿਹਨਤ ਕਰੋ, ਜ਼ਿਆਦਾ ਜਾਣਕਾਰੀ ਹਾਸਲ ਕਰੋ, ਤੁਸੀਂ ਵੀ ਕਾਮਯਾਬ ਹੋ ਜਾਵੋਗੇ। ਹਮੇਸ਼ਾ ਇੱਕ ਗੱਲ ਯਾਦ ਰੱਖਣਾ, ਸਾਡੇ ਮਾੜਾ ਸੋਚਣ ਦੇ ਨਾਲ, ਸਾਡੇ ਮਾੜਾ ਕਰਨ ਦੇ ਨਾਲ ਕਿਸੇ ਦਾ ਕੁਝ ਮਾੜਾ ਨਹੀਂ ਹੋਣਾ। ਜੇ ਮਾੜਾ ਹੋਣਾ ਹੈ ਤਾਂ ਉਹ ਸਾਡਾ ਹੋਣਾ ਹੈ। ਜਦੋਂ ਅਸੀਂ ਕਿਸੇ ਬਾਰੇ ਮਾੜਾ ਸੋਚਦੇ ਹਾਂ, ਈਰਖਾ ਕਰਦੇ ਹਾਂ, ਸਾਡਾ ਮਾੜਾ ਕਰਮ ਵੀ ਬਣਦਾ ਹੈ ਅਤੇ ਸਾਡਾ ਆਪਣੇ ਕੰਮਾਂ ਕਾਰਾਂ ਤੋਂ ਵੀ ਧਿਆਨ ਹਟਦਾ ਹੈ। ਸਾਡੇ ਕੰਮਾਂ ਕਾਰਾਂ ਦੀਆਂ, ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਹੋਰ ਜ਼ਿਆਦਾ ਵੱਧ ਜਾਂਦੀਆਂ ਨੇ। ਇਸ ਕਰਕੇ ਕਦੇ ਵੀ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਨਾ ਰੱਖੋ, ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ। ਜਿੰਨਾ ਹੀ ਅਸੀਂ ਆਪਣੇ ਮਨ ਦੇ ਉੱਤੇ ਬੋਝ ਚਿੰਤਾਵਾਂ ਰੱਖਦੇ ਹਾਂ, ਓਨਾ ਹੀ ਔਖੇ ਹੁੰਦੇ ਜਾਂਦੇ ਹਾਂ। ਜੇ ਜ਼ਿੰਦਗੀ ਵਿੱਚ ਖੁਸ਼ ਰਹਿਣਾ ਹੈ, ਤੰਦਰੁਸਤ ਰਹਿਣਾ ਹੈ, ਤਰੱਕੀ ਕਰਨੀ ਆ, ਤਾਂ ਗੁਰੂ ਦੇ ਲੜ ਲੱਗੋ, ਗੁਰੂ ਵਾਲੇ ਬਣੋ, ਗੁਰੂ ਦਾ ਗਿਆਨ ਧਿਆਨ ਹਾਸਲ ਕਰੋ। ਗੁਰੂ ਸਾਹਿਬ ਜੀ ਨੇ ਹੀ ਸਾਨੂੰ ਸਹੀ ਰਾਹ ਦਿਖਾਉਣਾ ਹੈ, ਸੌਖਾ ਰਾਹ ਦਿਖਾਉਣਾ ਹੈ। ਜਦੋਂ ਜ਼ਿੰਦਗੀ ਦੇ ਵਿੱਚ ਕੁਝ ਵੀ ਸਮਝ ਨਾ ਆਵੇ, ਕਈ ਵਾਰ ਜ਼ਿੰਦਗੀ ਦੇ ਵਿੱਚ ਨਾ ਕੁਝ ਦੁੱਖ, ਕੁਝ ਚਿੰਤਾਵਾਂ ਅਜਿਹੀਆਂ ਆ ਜਾਂਦੀਆਂ ਵੀ ਜਿੱਥੇ ਬੰਦੇ ਨੂੰ ਲੱਗਦਾ ਕਿ ਮੈਂ ਇਕੱਲਾ ਰਹਿ ਗਿਆ ਹਾਂ, ਸੋਚਣ ਸਮਝਣ ਦੀ ਸ਼ਕਤੀ ਹੀ ਜਿਵੇਂ ਘਟ ਗਈ ਹੋਵੇ, ਸਮਝ ਨਹੀਂ ਆਉਂਦੀ ਕਿ ਕੀ ਕਰੀਏ। ਉੱਥੇ ਗੁਰੂ ਸਾਹਿਬ ਜੀ ਦੇ ਕੋਲ ਜਾਓ, ਉਹਨਾਂ ਦੀ ਮਦਦ ਮੰਗੋ, ਉਹਨਾਂ ਦੀ ਸਲਾਹ ਮੰਗੋ, ਗੁਰੂ ਸਾਹਿਬ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰੋ। ਗੁਰਬਾਣੀ ਦਾ ਪਾਠ ਭਾਵੇਂ ਤੁਸੀਂ ਰੋਜ਼ ਕਰਦੇ ਹੋ, ਪਰ ਹਰ ਰੋਜ਼ ਹੁਕਮਨਾਮਾ ਸਾਹਿਬ ਜ਼ਰੂਰ ਸੁਣਨਾ ਚਾਹੀਦਾ ਹੈ, ਕਿਉਂਕਿ ਹੁਕਮਨਾਮਾ ਸਾਹਿਬ ਸਾਡੇ ਲਈ ਹੁਕਮ ਆ ਸਾਡੇ ਗੁਰੂ ਦਾ। ਜੇ ਆਪਾਂ ਹਰ ਰੋਜ਼ ਹੁਕਮਨਾਮਾ ਸਾਹਿਬ ਸੁਣ ਕੇ, ਸਮਝ ਕੇ ਉਹਦੇ ਆਧਾਰ ਤੇ ਚੱਲਣਾ ਸ਼ੁਰੂ ਕਰ ਦਈਏ ਤਾਂ ਸਾਡੀ ਜ਼ਿੰਦਗੀ ਦੀਆਂ ਬਹੁਤ ਮੁਸ਼ਕਲਾਂ ਪਰੇਸ਼ਾਨੀਆਂ ਘਟ ਜਾਣੀਆਂ। ਕਿਉਂਕਿ ਜਦੋਂ ਆਪਾਂ ਗੁਰੂ ਦੀ ਮੱਤ ਦੇ ਅਨੁਸਾਰ, ਗੁਰੂ ਦੀ ਸਿੱਖਿਆ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿੱਤਾ ਤਾਂ ਇਹ ਚਿੰਤਾਵਾਂ ਪਰੇਸ਼ਾਨੀਆਂ ਨੇ ਆਪੇ ਹੀ ਰਾਹ ਛੱਡ ਦੇਣੇ ਆ। ਸੋ ਜ਼ਿੰਦਗੀ ਦੇ ਵਿੱਚ ਕਿਸੇ ਵੀ ਮੁਸ਼ਕਲ ਦੀ ਘੜੀ ਨੂੰ ਦੇਖ ਕੇ ਨਾ ਘਬਰਾਉਣਾ ਏ, ਨਾ ਹਿੰਮਤ ਹਾਰਨੀ ਆ ਅਤੇ ਨਾ ਹੀ ਚਿੰਤਾ ਕਰਨੀ ਆ। ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ, ਕਰਮ ਕਰਦੇ ਜਾਓ। ਜਿਵੇਂ ਪਾਣੀ ਦਾ ਕੰਮ ਹੈ ਵਗਣਾ, ਉਸੇ ਤਰ੍ਹਾਂ ਸਾਡਾ ਵੀ ਕੰਮ ਆ ਅੱਗੇ ਵਧਣਾ, ਕਰਮ ਕਰਨਾ, ਫਲ ਦੇਣਾ ਉਹ ਪਰਮਾਤਮਾ ਦੇ ਹੱਥ ਵਿੱਚ ਆ। ਪਰਮਾਤਮਾ ਤੇ ਯਕੀਨ ਰੱਖੋ, ਸਾਡੀ ਕੀਤੀ ਹੋਈ ਸੱਚੀ ਸੁੱਚੀ ਮਿਹਨਤ ਨੂੰ ਇੱਕ ਨਾ ਇੱਕ ਦਿਨ ਰੰਗ ਭਾਗ ਜ਼ਰੂਰ ਲੱਗਣਗੇ। ਤਾਂ ਫਿਰ ਆਓ ਅੱਜ ਤੋਂ ਹੀ ਆਪਣੇ ਆਪ ਦੇ ਵਿੱਚ ਇਹ ਬਦਲਾਵ ਕਰੀਏ, ਇਹ ਚਿੰਤਾ, ਈਰਖਾ ਇਹਨੂੰ ਆਪਣੇ ਮਨ ਵਿੱਚੋਂ ਬਾਹਰ ਕੱਢੀਏ, ਕਿਉਂਕਿ ਇਹੀ ਸਾਡੀ ਤੰਦਰੁਸਤੀ, ਤਰੱਕੀ ਦੀ ਸਭ ਤੋਂ ਵੱਡੀ ਰੁਕਾਵਟ ਆ। ਇਹਨੂੰ ਮਨ ਵਿੱਚੋਂ ਕੱਢ ਦਿੱਤਾ ਤਾਂ ਮਨ ਇੱਕਦਮ ਸ਼ਾਂਤ ਸ਼ੁੱਧ ਹੋ ਜਾਵੇਗਾ। ਜੇ ਮਨ ਦੇ ਵਿੱਚੋਂ ਇਹ ਚੀਜ਼ਾਂ ਨਹੀਂ ਜਾ ਰਹੀਆਂ ਤਾਂ ਸੰਗਤ ਕਰੋ, ਗੁਰੂ ਘਰੇ ਜਾਓ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪੋ, ਗੁਰੂ ਦਾ ਉਪਦੇਸ਼ ਸੁਣੋ। ਸੰਗਤ ਉੱਦਾਂ ਹੈ ਜਿਵੇਂ ਮੰਨ ਲਓ ਕਿ ਇੱਕ ਕਮਰੇ ਦੇ ਵਿੱਚ ਘੁੱਪ ਹਨੇਰਾ ਹੋਵੇ ਤਾਂ ਉਸ ਕਮਰੇ ਦੇ ਵਿੱਚ ਇੱਕ ਦੀਵਾ ਜਗਾ ਦਈਏ ਤਾਂ ਇੱਕ ਦੀਵੇ ਕਰਕੇ ਪੂਰਾ ਕਮਰਾ ਰੁਸ਼ਨਾ ਜਾਂਦਾ ਹੈ, ਉਹ ਕਮਰੇ ਦਾ ਹਨੇਰਾ ਦੂਰ ਹੋ ਜਾਂਦਾ ਹੈ। ਉਸੇ ਤਰ੍ਹਾਂ ਜਦੋਂ ਆਪਾਂ ਸੰਗਤ ਵਿੱਚ ਜਾਂਦੇ ਹਾਂ ਨਾ, ਸੰਗਤ ਵਿੱਚ ਜਾ ਕੇ ਸਾਡਾ ਬਹੁਤ ਭਲਾ ਹੁੰਦਾ ਹੈ। ਸੰਗਤ ਵਿੱਚ ਜਾਈਏ, ਸੇਵਾ ਕਰੀਏ, ਸਿਮਰਨ ਕਰੀਏ ਤਾਂ ਦੇਖਣਾ ਸਾਡੀ ਜ਼ਿੰਦਗੀ ਦੇ ਬਹੁਤ ਦੁੱਖ ਦੂਰ ਹੋਣਗੇ। ਸੋ ਸੰਗਤ ਜੀ, ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਨਵੇਂ ਵਰ੍ਹੇ ਦਾ ਸਵਾਗਤ ਆਪਾਂ ਗੁਰੂ ਗੁਰੂ ਕਰਦਿਆਂ ਕਰਨਾ ਹੈ, ਗੁਰੂ ਵਾਲੇ ਬਣਨਾ ਹੈ, ਗੁਰੂ ਦਾ ਗਿਆਨ ਅਤੇ ਧਿਆਨ ਹਾਸਲ ਕਰਨਾ ਹੈ, ਗੁਰੂ ਘਰੇ ਜਾ ਕੇ ਸੇਵਾ ਕਰਨੀ ਆ, ਸਾਡੇ ਕਰਮ ਸਾਫ਼ ਹੋਣਗੇ, ਮਾੜੇ ਕਰਮ ਮਾਂਜੇ ਜਾਣਗੇ, ਸਾਡੇ ਮਨ ਦੀ ਮੈਲ ਦੂਰ ਹੋਵੇਗੀ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ ਹੈ, ਕੁਝ ਵੀ ਸਮਝ ਨਹੀਂ ਆ ਰਹੀ, ਤਾਂ ਇਹ ਵੀਡੀਓ ਸੁਣਨ ਤੋਂ ਬਾਅਦ ਹੀ ਤੁਸੀਂ ਪੰਜ ਮਿੰਟ ਬੈਠ ਕੇ ਟਿਕ ਕੇ ਸਿਮਰਨ ਕਰੋ। ਫਿਰ ਵਾਹਿਗੁਰੂ ਜੀ ਦਾ ਉਹਨਾਂ ਚੀਜ਼ਾਂ ਦੇ ਲਈ ਸ਼ੁਕਰਾਨਾ ਕਰਿਓ ਜੋ ਚੀਜ਼ਾਂ ਵਾਹਿਗੁਰੂ ਜੀ ਨੇ ਤੁਹਾਨੂੰ ਦਿੱਤੀਆਂ। ਇਹ ਦੋ ਕੰਮ ਕਰਕੇ ਹੀ ਤੁਹਾਨੂੰ ਹੁਣੇ ਹੀ ਫਾਇਦਾ ਨਜ਼ਰ ਆਵੇਗਾ ਕਿ ਸਿਮਰਨ ਅਤੇ ਸ਼ੁਕਰਾਨੇ ਦੇ ਵਿੱਚ ਕਿੰਨੀ ਤਾਕਤ ਆ।